ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਮੋਦੀ ਸਰਕਾਰ ਨੇ ਦਿੱਤਾ ਤੋਹਫਾ, ਨਵੀਂ ਯੂਨਾਈਟਿਡ ਪੈਨਸ਼ਨ ਸਕੀਮ ਦਾ ਕੀਤਾ ਐਲਾਨ। ਦਸ ਸਾਲ ਦੀ ਸਰਵਿਸ ਕਰਨ ਤੇ ਮਿਲੇਗੀ ਦਸ ਹਜ਼ਾਰ ਦੀ ਪੈਨਸ਼ਨ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ ਨਵੀਂ ਪੈਨਸ਼ਨ ਸਕੀਮ। ਘਰ ਵਿੱਚ ਦਾਖਲ ਹੋ ਕੇ ਐਨਆਰਆਈ ਉੱਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਪੁਲਿਸ ਨੇ ਜ਼ਖਮੀ ਨੌਜਵਾਨ ਦੇ ਪੁਰਾਣੇ ਸਹੁਰੇ ਪਰਿਵਾਰ ਦੇ ਮੈਂਬਰਾਂ ਉੱਤੇ ਦਰਜ ਕੀਤਾ ਮੁਕੱਦਮਾ, ਇੱਕ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ। ਤੇ ਹੁਣ ਖਬਰਾਂ ਵਿਸਤਾਰ ਨਾਲ। ਕੇਂਦਰ ਸਰਕਾਰ ਨੇ ਆਪਣੇ ਕਰਮਚਾਰੀਆਂ ਲਈ ਯੂਨਾਈਟਿਡ ਪੈਨਸ਼ਨ ਸਕੀਮ ਦਾ ਐਲਾਨ ਕੀਤਾ ਹੈ। ਕੇਂਦਰ ਸਰਕਾਰ ਦੇ ਤੇਈ ਲੱਖ ਮੁਲਾਜ਼ਮਾਂ ਨੂੰ ਇਸ ਯੋਜਨਾ ਦਾ ਲਾਭ ਮਿਲੇਗਾ। ਕਰਮਚਾਰੀ ਪਹਿਲਾਂ ਤੋਂ ਚੱਲ ਰਹੀ ਰਾਸ਼ਟਰੀ ਪੈਨਸ਼ਨ ਸਕੀਮ ਜਾਂ ਯੂਪੀਐਸ ਦੇ ਵਿੱਚੋਂ ਇੱਕ ਦੀ ਚੋਣ ਕਰ ਸਕਦੇ ਨੇ। ਯੂਪੀਐਸ ਵਿੱਚ ਸਰਕਾਰੀ ਯੋਗਦਾਨ ਅਠਾਰਾਂ ਦਸ਼ਮਲਵ ਪੰਜ ਫੀਸਦ ਹੋਵੇਗਾ। ਇਹ ਸਕੀਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ। ਇਸ ਸਕੀਮ ਦੇ ਪੰਜ ਮੁੱਖ ਨੁਕਤੇ ਨੇ। ਮੁਲਾਜ਼ਮਾਂ ਨੇ ਪੱਕੀ ਰਕਮ ਦੀ ਮੰਗ ਕੀਤੀ ਸੀ। ਇਸ ਸਕੀਮ ਤਹਿਤ ਮੁਲਾਜ਼ਮਾਂ ਨੂੰ ਤਨਖਾਹ ਦਾ ਪੰਜਾਹ ਫੀਸਦ ਨਿਸ਼ਚਿਤ ਪੈਨਸ਼ਨ ਵਜੋਂ ਮਿਲੇਗਾ। ਜਿਨ੍ਹਾਂ ਨੇ ਪੱਚੀ ਸਾਲ ਸੇਵਾ ਕੀਤੀ, ਉਹਨਾਂ ਨੂੰ ਸੇਵਾ ਮੁਕਤੀ ਤੋਂ ਪਹਿਲਾਂ ਬਾਰਾਂ ਮਹੀਨੇ ਦੀ ਔਸਤ ਤਨਖਾਹ ਦਿੱਤੀ ਜਾਵੇਗੀ। ਦਸ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੀ ਸੇਵਾ ਦੇ ਹਿਸਾਬ ਨਾਲ ਪੈਨਸ਼ਨ ਦਿੱਤੀ ਜਾਵੇਗੀ। ਕਰਮਚਾਰੀ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਨੂੰ ਪੰਜਾਹ ਫੀਸਦ ਪੈਨਸ਼ਨ ਦਾ ਸੱਠ ਫੀਸਦ ਦਿੱਤਾ ਜਾਵੇਗਾ। ਕਿਸੇ ਵੀ ਕੇਂਦਰੀ ਕਰਮਚਾਰੀ ਨੂੰ ਘੱਟੋ ਘੱਟ ਦਸ ਹਜ਼ਾਰ ਰੁਪਏ ਦੀ ਪੈਨਸ਼ਨ ਲਾਜ਼ਮੀ ਤੌਰ ਤੇ ਮਿਲੇਗੀ। ਉਪਰੋਕਤ ਤਿੰਨ ਨੁਕਤਿਆਂ ਦੇ ਤਹਿਤ ਮਹਿੰਗਾਈ ਦੇ ਆਧਾਰ ਉੱਤੇ ਪੈਨਸ਼ਨ ਦਿੱਤੀ ਜਾਵੇਗੀ। ਕਰਮਚਾਰੀ ਨੂੰ ਸੁਪਰ ਐਨੂਇਟੀ ਵਜੋਂ ਇੱਕ ਮੁਸ਼ਤ ਰਕਮ ਮਿਲੇਗੀ। ਅੱਜ ਅੰਮ੍ਰਿਤਸਰ ਦੇ ਪਿੰਡ ਦਬੁਰਜੀ ਦੇ ਵਿੱਚ ਦਿਨ ਦਿਹਾੜੇ ਤੜਕਸਾਰ ਇੱਕ ਘਰ ਵਿੱਚ ਦਾਖਲ ਹੋ ਕੇ ਦੋ ਹਮਲਾਵਰਾਂ ਵੱਲੋਂ ਇੱਕ ਐਨਆਰਆਈ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਜਾਣਕਾਰੀ ਮੁਤਾਬਿਕ ਅੱਜ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਅਮਰੀਕਾ ਵਾਸੀ ਸੁਖਚੈਨ ਸਿੰਘ ਉਰਫ ਰਿੰਕੂ ਦੇ ਘਰ ਵਿੱਚ ਦੋ ਵਿਅਕਤੀ ਦਾਖਲ ਹੋਏ, ਜਿਨ੍ਹਾਂ ਨੇ ਰਿੰਕੂ ਨੂੰ ਗੋਲੀਆਂ ਮਾਰੀਆਂ ਅਤੇ ਮੌਕੇ ਤੋਂ ਫਰਾਰ ਹੋ ਗਏ। ਨੌਜਵਾਨ ਰਿੰਕੂ ਨੂੰ ਗੰਭੀਰ ਹਾਲਤ ਵਿੱਚ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਇਸ ਮੌਕੇ ਘਰ ਵਿੱਚ ਹਾਜ਼ਰ ਪਰਿਵਾਰਕ ਮੈਂਬਰ ਅਤੇ ਬੱਚੇ ਹਮਲਾਵਰਾਂ ਦੇ ਅੱਗੇ ਹੱਥ ਜੋੜਦੇ ਨਜ਼ਰ ਆਏ। ਇਹ ਸਾਰੀ ਘਟਨਾ ਘਰ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸੂਚਨਾ ਮਿਲਣ ਉੱਤੇ ਪੁਲਿਸ ਦੇ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਮੌਕੇ ਤੇ ਪਹੁੰਚੇ। ਉਹਨਾਂ ਕਿਹਾ ਕਿ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਦੇ ਪਰਿਵਾਰ ਵਾਲਿਆਂ ਦੇ ਖਿਲਾਫ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਜਿਸ ਵਿੱਚ ਪੰਜ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ।
ਵਿਦੇਸ਼ ਤੋਂ ਆਏ ਨੂੰ ਵੀਹ ਪੱਚੀ ਦਿਨ ਹੋਏ ਆ ਜੀ, ਤੇ ਆ ਗਏ ਨੇ, ਸਗੋਂ ਆਪਣਾ ਕਾਰੋਬਾਰ ਵਧੀਆ ਚਲਾਉਣ ਲੱਗ ਪਿਆ ਸੀ, ਆਪਣੀ ਇੱਥੇ ਗੱਡੀ ਲਈ ਹੈ।
ਇੱਥੇ ਰਹਿ ਰਹੇ ਸੀ। ਹੂੰ
ਇਹ ਜ਼ਿਆਦਾ ਹੁਣ ਬਾਹਰ ਦਾ ਮਨ ਘੱਟ ਲੱਗਦਾ ਕਿ ਮੈਂ ਪੰਜਾਬ 'ਚ ਹੀ ਰਵਾਂ, ਆਪਣੇ ਬੱਚਿਆਂ ਕੋਲ ਇੱਥੇ ਪੜ੍ਹਾਵਾਂ, ਇੱਥੇ ਵਧੀਆ ਰਵਾਂ। ਪਰ ਉਹ ਉਹ ਜਿੱਦਾਂ ਕਿ ਕਿਸੇ ਵਿਰੋਧੀਆਂ ਨੂੰ ਨਹੀਂ ਪਲ ਕੱਟੀ ਜਿਹੜੀ ਗੱਲ ਆ, ਤੇ ਉਹ ਇਹਦੇ ਨਾਲ ਅੱਜ ਇਹ ਚਾਂਸ ਹੋ ਗਿਆ ਜੀ।
ਹੂੰ ਕੌਣ ਸੀ ਬੰਦੇ?
ਹਾਂ,
ਕੋਈ ਲੱਗਦਾ ਕਿ ਪੁਰਾਣੀ ਰੰਜਿਸ਼ ਦੇ ਚਲਦੇ, ਕਿਉਂਕਿ ਲੁੱਟ ਨਹੀਂ ਕੀਤੀ ਗਈ ਉਹਨਾਂ ਵੱਲੋਂ?
ਨਹੀਂ, ਕੋਈ ਕੋਈ ਰੰਜਿਸ਼ ਨਹੀਂ, ਕੋਈ ਪੈ- ਲੁੱਟ ਨਹੀਂ ਆ। ਇਹਨਾਂ ਦਾ ਪਹਿਲਾਂ ਥੋੜ੍ਹੇ ਚਿਰ ਪਹਿਲਾਂ ਇਹਨਾਂ ਦੀ ਮੈਰਿਜ ਦਾ ਹੋਇਆ ਹੋਏ ਇਹਨਾਂ ਦੀ ਵਾਈਫ ਹੋਈ ਸੀ ਤਾਂ ਕਿ ਜਿੱਦਾਂ ਉਹਨੇ ਸੁਸਾਈਡ ਕਰ ਲਈ ਬਾਈ 'ਚ, ਤੇ ਬਾਅਦ ਵਿੱਚ ਕੀ ਨਾਲ ਦੇ ਸੁਸਾਈਡ ਕਰਨ ਤੋਂ ਬਾਅਦ 'ਚ ਉਹਨਾਂ ਨੇ ਇਹਨਾਂ ਤੇ ਪਰਚੇ ਕਰਾਤੇ ਸੀ।
ਹੂੰ ਹੂੰ ਹੂੰ
ਤੇ ਉਹ ਕਿਤੇ ਇਹਨਾਂ ਨੂੰ ਫੋਨ ਆਉਂਦੇ ਸੀ ਕਿਤੇ ਬਾਹਰੋਂ, ਜਿੱਦਾਂ ਥੋੜ੍ਹੇ ਦਿਨ ਅੱਜ ਤੋਂ ਮਹੀਨਾ ਦੋ ਮਹੀਨੇ ਪਹਿਲਾਂ ਵੀ ਫੋਨ ਆਏ ਕਿ ਅਸੀਂ ਤੈਨੂੰ ਆਹ ਕਰਨਾ, ਉਹ ਕਰਨਾ, ਤੇ ਕੀ ਪਤਾ ਉਹ ਵੀ ਹੋ ਸਕਦੇ ਵਿੱਚ।
ਹੂੰ।
ਇਹ ਸੁਖਚੈਨ ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਇਹਨੂੰ ਸਵੇਰੇ ਕੋਈ ਦੋ ਬੰਦੇ, ਤਿੰਨ ਬੰਦੇ ਬੇਸਿਕਲੀ ਆਏ ਸੀ, ਦੋ ਬੰਦੇ ਅੰਦਰ ਆਏ, ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ, ਕੰਨ 'ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ। ਅਤੇ ਜਿਉਂ ਹੀ ਇਹਨੇ ਉਹ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਇਹਦੇ ਗੋਲੀ ਮਾਰੀ ਆ, ਜਿਹੜੇ ਇਹਦੇ ਕੰਨ 'ਚ ਲੱਗ ਕੇ ਜਬਾੜੇ 'ਚ ਲੱਗੀ ਆ ਅਤੇ ਦੂਸਰੀ ਗੋਲੀ ਬਾਂਹ 'ਚ ਲੱਗੀ ਆ। ਅਤੇ ਅਸੀਂ ਅਸੀਂ ਜਿਹੜੀਆਂ ਸੀ ਸੀ ਟੀ ਵੀ ਫੁਟੇਜ ਦੇ ਆਧਾਰ 'ਤੇ ਅਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ 'ਤੇ ਪ੍ਰੋਫੈਸ਼ਨਲੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ 'ਤੇ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਕਲੇਮ ਕੀਤਾ ਗਾ, ਇਹਦੀ ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਸ ਇਹ ਜਿਹੜੇ ਜਿਹੜਾ ਜ਼ਖਮੀ ਹੋਇਆ ਇਹਦੇ ਤੇ ਇਹਦੇ ਭਰਾ 'ਤੇ, ਪਲੱਸ ਇਹਦੀ ਮਾਤਾ 'ਤੇ, ਪਲੱਸ ਇਹਦੀ ਸਿਸਟਰ 'ਤੇ, ਇਹ ਚਾਰਾਂ ਬੰਦਿਆਂ 'ਤੇ ਇੱਕ ਐਫ ਆਈ ਆਰ ਦਰਜ ਹੋਈ ਸੀ ਉਸ ਵੱਲੋਂ। ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ, ਉਹ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ ਬਾਈ 'ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ। ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਅਤੇ ਇਹ ਉਹਨਾਂ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ। ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ। ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ ਅਤੇ ਇਹਨੂੰ ਛੇਤੀ ਟ੍ਰੇਸ ਕਰਾਂਗੇ।
ਅੰਮ੍ਰਿਤਸਰ ਵਿੱਚ ਇੱਕ ਘਰ ਵਿੱਚ ਦਾਖਲ ਹੋ ਕੇ ਐਨਆਰਆਈ ਉੱਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ। ਦਰਅਸਲ ਇਸ ਵਾਰਦਾਤ ਦਾ ਇਲਜ਼ਾਮ ਟਾਂਡਾ ਦੇ ਪਿੰਡ ਬੈਂਸਵਾਨ ਵਾਸੀ ਪਰਿਵਾਰ ਦੇ ਮੈਂਬਰਾਂ ਉੱਤੇ ਲਗਾਇਆ ਗਿਆ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੇ ਗੋਲੀ ਲੱਗਣ ਕਾਰਨ ਜ਼ਖਮੀ ਹੋਏ ਵਿਅਕਤੀ ਸੁਖਚੈਨ ਸਿੰਘ ਦੇ ਪਹਿਲੇ ਸਹੁਰਾ ਪਰਿਵਾਰ ਦੇ ਮੈਂਬਰਾਂ ਸਹੁਰਾ ਸਵਰਨ ਸਿੰਘ ਨੂੰ ਪੁਲਿਸ ਹਿਰਾਸਤ ਵਿੱਚ ਲੈ ਲਿਆ ਤੇ ਪੁੱਛਗਿੱਛ ਲਈ ਉਸ ਨੂੰ ਥਾਣੇ ਲੈ ਗਈ। ਇਸ ਮੌਕੇ ਸਵਰਨ ਸਿੰਘ ਨੇ ਕਿਹਾ ਕਿ ਉਸ ਦਾ ਇਸ ਘਟਨਾ ਨਾਲ ਕੋਈ ਤਾਲੁਕ ਵਾਸਤਾ ਨਹੀਂ ਹੈ। ਉਧਰ ਡੀਐਸਪੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਪੁਲਿਸ ਦੀ ਇੱਕ ਟੀਮ ਆਈ ਹੈ, ਜਿਸ ਨੇ ਸਵਰਨ ਸਿੰਘ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਤੇ ਅੱਗੇ ਦੀ ਕਾਰਵਾਈ ਜਾਰੀ ਹੈ। ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਛੇ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ। ਪੁਲਿਸ ਨੇ ਮਾਮਲਾ ਸੁਖਚੈਨ ਸਿੰਘ ਦੀ ਮਾਤਾ ਹਰਭਜਨ ਕੌਰ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤਾ ਹੈ। ਪੁਲਿਸ ਅੱਜ ਦੁਪਹਿਰ ਟਾਂਡਾ ਦੇ ਪਿੰਡ ਬੈਂਸਵਾਨ ਵਿੱਚ ਰਹਿੰਦੇ ਸਵਰਨ ਸਿੰਘ ਅਤੇ ਸ਼ਾਂਤੀ ਨੂੰ ਗ੍ਰਿਫਤਾਰ ਕਰਨ ਲਈ ਜਦੋਂ ਪਹੁੰਚੀ ਤਾਂ ਪਿੰਡ ਵਾਸੀਆਂ ਨੇ ਇਸ ਮਾਮਲੇ ਨੂੰ ਝੂਠਾ ਕਰਾਰ ਦਿੰਦਿਆਂ ਪੁਲਿਸ ਟੀਮ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਪਰ ਬਾਅਦ ਵਿੱਚ ਪੁਲਿਸ ਸਵਰਨ ਸਿੰਘ ਨੂੰ ਆਪਣੇ ਨਾਲ ਲੈ ਗਈ।
ਇਹ ਜਿਹੜਾ ਜੀ ਅਹ, ਇੱਥੇ ਸਾਡੇ ਕੋਲ ਥਾਣੇ ਦੇ ਵਿੱਚ ਪੁਲਿਸ ਪਾਰਟੀ ਕਮਿਸ਼ਨਰੇਟ ਅੰਮ੍ਰਿਤਸਰ ਤੋਂ ਆਈ ਸੀਗੀ, ਜਿਹੜੇ ਅਹ, ਦਬੁਰਜੀ ਦਾ ਬੜਾ ਇੱਕ ਹਾਈ ਪ੍ਰੋਫਾਈਲ ਗੋਲੀकांड ਹੋਇਆ ਆ, ਉਹਦੇ ਨਾਲ ਰਿਲੇਟਡ ਇਹ ਸਰਦਾਰ ਸਵਰਨ ਸਿੰਘ ਜਿਹੜੇ ਆ ਅਵਾਨ ਪਿੰਡ ਤੋਂ, ਇਹਨਾਂ ਦੀ ਲੜਕੀ ਪਹਿਲਾਂ ਉਸ ਲੜਕੇ ਦੇ ਨਾਲ ਮੈਰਿਡ ਸੀ। ਦੋ ਹਜ਼ਾਰ ਬਾਈ ਦੇ ਵਿੱਚ ਉਸ ਲੜਕੀ ਨੇ ਸੁਸਾਈਡ ਕਰ ਲਿਆ ਸੀਗਾ ਔਰ ਉਹਦੇ ਇਹ ਪਰਚੇ ਆਲਰੇਡੀ ਉੱਥੇ ਚੱਲ ਰਹੇ ਆ। ਇਹ ਉਹ ਸ਼ੱਕ ਦੇ ਆਧਾਰ ਤੇ ਪੁਲਿਸ ਇਹਨਾਂ ਦੀ ਪੁੱਛਗਿੱਛ ਕਰਨ ਵਾਸਤੇ ਸਰਦਾਰ ਸਵਰਨ ਸਿੰਘ ਹੁਣਾਂ ਨੂੰ ਅਵਾਨ ਪਿੰਡ 'ਚ ਆਈ ਸੀ, ਇਹ ਚੱਲੇ ਆ ਔਰ ਮੈਨੂੰ ਆਸ ਹੈ ਅੱਗੇ ਜੋ ਵੀ ਅੱਗੇ ਕੋਆਪਰੇਟ ਕਰਨਗੇ ਪੁਲਿਸ ਨੂੰ। ਔਰ ਜੋ
ਪਰ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਐਫ ਆਈ ਆਰ ਲਾਂਚ ਹੋਈ, ਇਹਨਾਂ ਦੇ ਨਾਂ ਤੇ ਬਾਈ ਨੇਮ ਹੋਈ ਹੈ ਪੰਜ ਜਣਿਆਂ ਦੇ, ਜਿਹੜੇ ਦੋ ਵੈਸਟਰਨ ਦੇ ਨੇ, ਬਾਕੀ ਇਹਨਾਂ ਦੇ ਉੱਤਰ ਪ੍ਰਦੇਸ਼ ਰਹਿੰਦਾ ਇੱਕ ਧੀ ਆ ਤੇ।
ਨਹੀਂ, ਬਾਈ ਨੇਮ ਨਹੀਂ ਜੀ, ਬਾਈ ਨੇਮ ਨਹੀਂ ਹੋਈ। ਬਾਈ ਉਹਦੇ ਵਿੱਚ ਆਲਰੇਡੀ ਜਿਹੜੇ ਆ ਆ ਗਏ ਆ ਬੰਦੇ ਵੀਡੀਓ ਦੇ ਵਿੱਚ ਆਏ ਹੋਏ ਆ, ਤੇ ਬਾਕੀ ਹੁਣ ਜੋ ਵੀ ਉਹਨਾਂ ਦੇ ਅੱਗੇ ਪੁੱਛਗਿੱਛ ਚੱਲੂਗੀ ਉਸ ਉਹਦੇ ਆਧਾਰ ਤੇ ਫਿਰ ਆਪਾਂ ਸਾਰੀ।
ਡੀਸੀ ਸਾਹਿਬ, ਇਹ ਹੁਣ ਫਿਲਹਾਲ ਕਿੰਨੇ ਜਣੇ ਨੂੰ ਲੈ ਕੇ ਜਾ ਰਹੇ ਨੇ?
ਇੱਕ ਬੰਦਾ ਜੀ, ਸਵਰਨ ਸਰਦਾਰ ਸਵਰਨ ਸਿੰਘ ਹੋਣੀ ਚੱਲੇ।
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਚਾਂਸਲਰ ਅਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਡਾਕਟਰ ਅਸ਼ੋਕ ਮਿੱਤਲ ਨੂੰ ਉਪ ਰਾਸ਼ਟਰਪਤੀ ਅਤੇ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਨੇ School of Planning and Architecture ਯਾਨੀ ਕਿ ਸਪਾ ਦੀ ਵਕਾਰੀ ਕੌਂਸਲ ਦਾ ਮੈਂਬਰ ਨਿਯੁਕਤ ਕੀਤਾ ਹੈ। ਉਪ ਪ੍ਰਧਾਨ ਵੱਲੋਂ ਸਪਾ ਦਾ ਮੈਂਬਰ ਬਣਾਏ ਜਾਣ ਤੇ ਡਾਕਟਰ ਅਸ਼ੋਕ ਮਿੱਤਲ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਉਹਨਾਂ ਕਿਹਾ ਕਿ ਸਪਾ ਕੌਂਸਲ ਦੇ ਮੈਂਬਰ ਵਜੋਂ ਕੰਮ ਕਰਨਾ ਉਹਨਾਂ ਲਈ ਮਾਣ ਵਾਲੀ ਗੱਲ ਹੈ। ਦੱਸ ਦਈਏ ਕਿ ਭਾਰਤ ਸਰਕਾਰ ਦੇ ਸਿੱਖਿਆ ਮੰਤਰੀ ਅਤੇ ਸਪਾ ਕੌਂਸਲ ਦੇ ਚੇਅਰਮੈਨ ਧਰਮਿੰਦਰ ਪ੍ਰਧਾਨ ਨੇ ਵੀ ਡਾਕਟਰ ਮਿੱਤਲ ਨੂੰ ਇਸ ਲਈ ਵਧਾਈ ਦਿੱਤੀ ਅਤੇ ਦੇਸ਼ ਦੀ ਸਿੱਖਿਆ ਨੂੰ ਅੱਗੇ ਲਿਜਾਣ ਲਈ ਕਿਹਾ ਹੈ।
मैं सबसे पहले भारत के उपराष्ट्रपति व राज्यसभा के चेयरमैन का धन्यवाद करना चाहूँगा कि उन्होंने मुझे इस जिम्मेवारी के लिए चुना और मुझे School of Planning and Architecture की सेंट्रल जो कौंसिल रहती है उसका मेंबर नियुक्त किया। ये मेरे लिए हर्ष का विषय इसलिए भी ज़्यादा हो जाता है कि उन्होंने दो सौ चालीस मेंबर ऑफ पार्लियामेंट में से मुझे सेलेक्ट किया। मैं इसलिए उनका विशेष तौर पर धन्यवादी हूँ। साथ साथ क्योंकि मैं एजुकेशन सेक्टर से संबंधित हूँ तो मुझे लगता है कि ये एक तरीके से मेरी जो यूनिवर्सिटी है, जो मेरा योगदान अपने लवली प्रोफेशनल यूनिवर्सिटी में है, एक तरीके से उसको भी रिकॉग्नाइज किया गया कि यहाँ से जो भी मैंने सीखा है उसका कुछ पार्ट मैं वहाँ भी बता पाऊँ और School of Planning and Architecture को ऊपर ले जाने में मदद कर पाऊँ। तो मेरे लिए इस तरीके से एक डबल रिकॉग्निशन हो जाती है, मेंबर ऑफ पार्लियामेंट के तौर पर भी और चांसलर लवली प्रोफेशनल यूनिवर्सिटी के तौर पर भी।
ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਖੇਡ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦੇ ਮੰਤਵ ਨਾਲ ਸ਼ੁਰੂ ਹੋਈਆਂ ਖੇਡਾਂ ਵਤਨ ਪੰਜਾਬ ਦੀਆਂ ਦੇ ਤੀਜੇ ਸੀਜ਼ਨ ਨੂੰ ਸਮਰਪਿਤ ਮਸ਼ਾਲ ਅੱਜ ਖੇਡਾਂ ਦੀ ਰਾਜਧਾਨੀ ਜਲੰਧਰ ਪਹੁੰਚੀ। ਮਸ਼ਾਲ ਦਾ ਆਦਮਪੁਰ ਪਹੁੰਚਣ ਉੱਤੇ ਉੱਘੇ ਖਿਡਾਰੀਆਂ, ਐਥਲੀਟਾਂ ਅਤੇ ਖੇਡ ਪ੍ਰੇਮੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਉਪਰੰਤ ਜਲੰਧਰ ਦੇ ਸਰਕਟ ਹਾਊਸ ਵਿੱਚ ਪਹੁੰਚਣ ਤੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਅਤੇ ਹੋਰਨਾਂ ਅਧਿਕਾਰੀਆਂ ਵੱਲੋਂ ਮਸ਼ਾਲ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਮੰਗਲ ਸਿੰਘ ਅਤੇ ਸੁਰਿੰਦਰ ਸਿੰਘ ਸੋਢੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬੱਚਿਆਂ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਕੇ ਸਿਹਤਮੰਦ ਅਤੇ ਨਰੋਏ ਪੰਜਾਬ ਦੀ ਸਿਰਜਣਾ ਲਈ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਨੌਜਵਾਨਾਂ ਨੂੰ ਕੌਮੀ ਅਤੇ ਕੌਮਾਂਤਰੀ ਪੱਧਰ ਦਾ ਖਿਡਾਰੀ ਬਣਾਉਣ ਲਈ ਵਧੀਆ ਮੰਚ ਪ੍ਰਦਾਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਮਸ਼ਾਲ ਪੜਾਅ ਦਰ ਪੜਾਅ ਸ਼ਹਿਰਾਂ ਵਿੱਚੋਂ ਹੁੰਦੇ ਹੋਏ ਸੰਗਰੂਰ ਪਹੁੰਚੇਗੀ ਅਤੇ ਉੱਥੇ ਉਨੱਤੀ ਸਤੰਬਰ ਤੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਣਗੀਆਂ।
ਬੜੇ ਮਾਣ ਵਾਲੀ ਗੱਲ ਆ ਕਿ ਅੱਜ ਮਾਰਚ ਜੋ ਆ ਮਸ਼ਾਲ ਜਲੰਧਰ ਦੇ ਵਿੱਚ ਆਈ ਆ। ਅਸੀਂ ਧੰਨਵਾਦ ਕਰਦੇ ਹਾਂ ਸੀਐਮ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅੱਜ ਤੀਜੇ ਤਿੰਨ ਸਾਲ ਤੀਜਾ ਸਾਲ ਦੇ ਵਿੱਚ ਚਲੇ ਗਈਆਂ ਖੇਡਾਂ ਵਤਨ ਪੰਜਾਬ ਦੀਆਂ, ਔਰ ਇਹ ਇਹ ਜੋ ਸੁਪਨਾ ਸੀਗਾ ਇੱਕ ਮਾਨ ਸਾਹਿਬ ਦਾ ਕਿ ਖਿਡਾਰੀ ਗਰਾਊਂਡ ਦੇ ਵਿੱਚ ਚੰਗੇ ਲੱਗਦੇ ਆ। ਅਸੀਂ ਜਲੰਧਰ ਆਉਣ ਤੇ ਮਸ਼ਾਲ ਦਾ ਸਵਾਗਤ ਕਰਦੇ ਹਾਂ।
ਕਿਸ ਤਰ੍ਹਾਂ ਦਾ ਉਤਸ਼ਾਹ ਬੱਚਿਆਂ ਦੇ ਵਿੱਚ ਦੇਖਣ ਨੂੰ?
ਦੇਖੋ, ਤੁਸੀਂ ਆਪ ਦੇਖਿਆ ਜੀ ਕਿੰਨੇ ਬੱਚੇ ਇਕੱਠੇ ਹੋਏ, ਮਸ਼ਾਲ ਲੈ ਕੇ ਪਿੱਛੋਂ ਵੀ ਆਏ ਆ, ਔਰ ਬੱਚੇ ਵੇਟ ਕਰਦੇ ਆ ਕਿ ਜਲਦੀ ਤੋਂ ਜਲਦੀ ਇਹ ਖੇਡਾਂ ਹੋਣ। ਮੈਨੂੰ ਬੜੇ ਫੋਨ ਆਉਂਦੇ ਸੀ, ਸਰ ਕਦੋਂ ਸਟਾਰਟ ਹੋਣੀ ਆ, ਕਦੋਂ ਸਟਾਰਟ ਹੋਣੀ ਆ। ਤਾਂ ਬੜਾ ਅੱਛਾ ਲੱਗ ਰਿਹਾ ਕਿ ਸਾਡੀ ਜੋ ਸਰਕਾਰ ਆ ਖੇਡਾਂ ਦੇ ਪ੍ਰਤੀ ਬਹੁਤ ਅੱਛਾ ਕੰਮ ਕਰ ਰਹੀ ਆ, ਔਰ ਅਸੀਂ thank you ਕਰਦੇ ਆ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਉਪਰਾਲਾ ਕੀਤਾ।
ਇਹ ਜਦੋਂ ਦੀ ਮਾਨ ਸਰਕਾਰ ਆਈ ਆ, ਤੁਸੀਂ ਦੇਖਿਆ ਹੋਣਾ ਕਿ ਤੀਸਰਾ ਸੈਸ਼ਨ ਹੁਣ ਜਿਹੜਾ ਇਹ ਖੇਡਾਂ ਦਾ ਚੱਲ ਰਿਹਾ, ਸ਼ੁਰੂ ਹੋਣਾ, ਔਰ ਇਹਦਾ ਇੱਕੋ ਹੀ ਇੱਕ ਮਕਸਦ ਆ ਕਿ ਪੰਜਾਬ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾਏ। ਇਹਦੇ ਵਿੱਚ ਪੰਦਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ, ਪੰਜਾਹ ਸਾਲ ਤੱਕ ਜਿਹੜੇ ਆ ਉਹ ਆਪਣੀਆਂ ਆਪਣੀਆਂ ਟੀਮਾਂ ਦੇ ਵਿੱਚ ਪਲੇਅਰ ਖੇਡ ਸਕਦੇ ਆ। ਇਹ ਬਲਾਕ ਲੈਵਲ ਦੀਆਂ ਹੁੰਦੀਆਂ, ਡਿਸਟ੍ਰਿਕਟ ਲੈਵਲ ਦੇ ਉੱਪਰ ਜਾਣੀਆਂ, ਇਹ ਸਟੇਟ ਚੈਂਪੀਅਨਸ਼ਿਪ ਹੋਣੀ ਹੈ ਔਰ ਅਲੱਗ-ਅਲੱਗ ਥਾਵਾਂ ਦੇ ਵਿੱਚ ਇਹ ਗੇਮਾਂ ਜਿਹੜੀਆਂ ਹੋਣੀਆਂ ਆ। ਔਰ ਇਹਨਾਂ ਗੇਮਾਂ ਦਾ ਇੱਕ ਬਹੁਤ ਹੀ ਵੱਡਾ ਫਾਇਦਾ ਇਹ ਆ ਕਿ ਇੱਕ ਤਾਂ ਜਿਹੜਾ ਪੰਜਾਬ ਦੇ ਵਿੱਚ ਸਪੋਰਟਸ ਦਾ ਮਾਹੌਲ ਜਿਹੜਾ ਉਹ ਬਣ ਜਾਂਦਾ, ਬੱਚਿਆਂ ਦੇ ਵਿੱਚ ਖੇਡ ਦਾ ਖੇਡਾਂ ਦਾ ਉਤਸ਼ਾਹ ਪੈਦਾ ਹੁੰਦਾ, ਔਰ ਨਾਲ ਦੀ ਨਾਲ ਜਿਹੜੇ ਬੱਚੇ ਇਹਨਾਂ ਗੇਮਾਂ ਦੇ ਵਿੱਚ ਕੋਈ ਪੋਜੀਸ਼ਨ ਲੈਂਦੇ ਆ, ਗੋਲਡ ਮੈਡਲ, ਸਿਲਵਰ ਮੈਡਲ ਜਾਂ ਬ੍ਰੌਂਜ਼ ਮੈਡਲ, ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਆ ਔਰ ਉਹ ਕੈਸ਼ ਪ੍ਰਾਈਜ਼ ਉਹਨਾਂ ਨੂੰ ਆਪਣੀ ਡਾਈਟ ਖਾਣ ਲਈ ਦਿੱਤੇ ਜਾਂਦੇ ਆ, ਤਾਂ ਕਿ ਆਉਣ ਵਾਲੇ ਜਿਹੜਾ ਨੈਕਸਟ ਈਅਰ ਆ ਉਹਦੇ ਲਈ ਫੇਰ ਉਹ ਪ੍ਰਿਪੇਅਰ ਹੋ ਕੇ ਆਉਣ ਤੇ ਅਗਲੇ ਸਾਲ ਜਿਹੜਾ ਉਹ ਉੱਥੋਂ ਮੈਡਲ ਹੋਰ ਜਿੱਤ ਕੇ ਜਾਣ। ਸੋ ਮੈਂ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਇਹ ਬਹੁਤ ਹੀ ਵੱਡਾ ਉਪਰਾਲਾ ਸਮਝਦਾ ਕਿ ਇਹ ਖੇਡਾਂ ਕਰਵਾ ਕੇ ਇੱਕ ਤਾਂ ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਜਾਂਦੇ ਆ, ਦੂਜੇ ਉਹ ਸਪੋਰਟਸ ਦੇ ਵਿੱਚ ਅਲੱਗ-ਅਲੱਗ ਗੇਮਾਂ ਜਿੰਨੀਆਂ ਜਿੰਨੀਆਂ ਵੀ ਉਹਨਾਂ ਜਿਹੜੀ ਜਿਹੜੀ ਵੀ ਗੇਮ ਖੇਡਦੇ ਉਹਦੇ ਵਿੱਚ ਜਾਂਦੇ ਆ, ਔਰ ਉਹਨਾਂ ਦੇ ਨਾਲ ਜਿਹੜਾ ਬੱਚਿਆਂ ਨੂੰ ਇੱਕ ਬਹੁਤ ਵੱਡਾ ਕੰਪੀਟੀਸ਼ਨ ਮਿਲਦਾ ਔਰ ਉਹ ਸਪੋਰਟਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਹੋਰ ਜਾ ਸਕਦੇ।
ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਮੁਲਾਜ਼ਮਾਂ ਵਿਚਾਲੇ ਝੜਪ ਹੋਈ ਸੀ, ਜਿੱਥੇ ਐਸਜੀਪੀਸੀ ਦੇ ਧਰਮ ਪ੍ਰਚਾਰ ਦੇ ਮੁਲਾਜ਼ਮ ਸੁਖਵੀਰ ਸਿੰਘ ਨੇ ਅਕਾਊਂਟ ਬ੍ਰਾਂਚ ਦੇ ਸੇਵਾਦਾਰ ਦਰਬਾਰਾ ਸਿੰਘ ਉੱਤੇ ਤਲਵਾਰ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਦੱਸ ਦਈਏ ਕਿ ਇਸ ਮਾਮਲੇ ਵਿੱਚ ਮੁੱਖ ਦੋਸ਼ੀ ਸੁਖਵੀਰ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਇਸ ਦੀ ਤਸਦੀਕ ਕੀਤੀ ਹੈ। ਇਸ ਤੋਂ ਪਹਿਲਾਂ ਪੁਲਿਸ ਨੇ ਸੁਖਬੀਰ ਸਮੇਤ ਪੰਜ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਸ ਵਿੱਚੋਂ ਚਾਰ ਨੂੰ ਪੁਲਿਸ ਪਹਿਲਾਂ ਹੀ ਕਾਬੂ ਕਰ ਚੁੱਕੀ ਹੈ।
ਜਿਹੜਾ ਮੁੱਖ ਦੋਸ਼ੀ ਆ, ਉਹ ਗ੍ਰਿਫਤਾਰ ਹੋ ਗਿਆ। ਦੋ ਇੱਕ ਜਾਂ ਐਗਜ਼ੈਕਟ ਮੈਨੂੰ ਇਸ ਵੇਲੇ ਯਾਦ ਨਹੀਂ, ਇੱਕ ਜਾਂ ਦੋ ਬੰਦੇ ਪਹਿਲਾਂ ਅਰੈਸਟ ਹੋ ਗਏ ਸੀ। ਜਿਹੜਾ ਮੁੱਖ ਦੋਸ਼ੀ ਸੀਗਾ, ਜਿਹਨੇ ਕਿਰਪਾਨ ਮਾਰੀ ਸੀ, ਉਹ ਅਰੈਸਟ ਹੋ ਗਿਆ। ਬਾਕੀਆਂ ਦਾ ਰੋਲ ਆ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ। ਚਾਰ ਟੋਟਲ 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 ਚਾਰ ਬੰਦੇ ਚਾਰ ਬੰਦੇ ਅਰੈਸਟ ਹੋ ਗਏ ਆ। ਜਿਹੜਾ ਮੇਨ ਮੇਨ ਵਿਅਕਤੀ ਆ, ਉਹ ਵੀ ਅਰੈਸਟ ਹੋ ਗਿਆ।
ਜਗਰਾਉਂ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਯਾਨੀ ਕਿ ਐਨਜੀਟੀ ਵੱਲੋਂ ਨਗਰ ਕੌਂਸਲ ਨੂੰ ਭੇਜੇ ਗਏ ਆਵਿਆਂ ਵਾਲੀ ਬਸਤੀ ਦੇ ਮਕਾਨਾਂ ਨੂੰ ਢਾਹੁਣ ਦੇ ਨੋਟਿਸ ਉੱਤੇ ਕਾਂਗਰਸੀ ਕੌਂਸਲਰ ਹਿਮਾਂਸ਼ੂ ਮਲਿਕ ਅਤੇ ਪ੍ਰਸ਼ਾਸਨ ਦੇ ਵਿਚਕਾਰ ਚੱਲ ਰਹੇ ਵਿਵਾਦ ਕਾਰਨ ਪਿਛਲੇ ਕਈ ਦਿਨਾਂ ਤੋਂ ਗਰੀਬ ਲੋਕ ਖੱਜਲ ਹੋ ਰਹੇ ਨੇ, ਜਿਸ ਦੇ ਸਬੰਧ ਵਿੱਚ ਅੱਜ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਮੁਹੱਲਾ ਆਵਿਆਂ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਉਹਨਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਐਨਜੀਟੀ ਕੋਲ ਸਹੀ ਤਰੀਕੇ ਨਾਲ ਮਾਮਲਾ ਚੁੱਕਿਆ ਜਾਵੇ ਅਤੇ ਲੋਕਾਂ ਨੂੰ ਰਾਹਤ ਦਿਵਾਈ ਜਾਵੇ।
ਦੇਖੋ, ਗੱਲ ਇਹ ਹੈ ਵੀ ਜਿਹੜਾ ਤਾਂ ਇੰਨੀ ਜਨਤਾ, ਇੰਨੇ ਹਾਊਸ ਹੋਲਡਰਸ ਹੈਗੇ ਨੇ, ਇੰਨੇ ਘਰਾਂ ਦੇ ਲੋਕ ਹੈ, ਇਹਨਾਂ ਨਾਲ ਜਿਸ ਪ੍ਰਕਾਰ ਦੀ ਜ਼ਿਆਦਤੀ ਹੋ ਰਹੀ ਹੈ, ਬਿਲਕੁਲ ਧੱਕਾ ਹੈ। ਮੰਨ ਲਓ ਕੋਈ ਐਨਜੀਟੀ ਦਾ ਮਸਲਾ ਹੈ, ਇਹ ਐਡਮਿਨਿਸਟ੍ਰੇਸ਼ਨ ਦੀ ਫਰਜ਼ ਬਣਦਾ ਹੈ ਕਿ ਐਡਮਿਨਿਸਟ੍ਰੇਸ਼ਨ ਆਪਦੇ ਤੌਰ ਤੇ ਐਨਜੀਟੀ ਨੂੰ ਲੈਟਰ ਲਿਖੇ। ਹੋ ਸਕਦਾ ਐਨਜੀਟੀ ਨੂੰ ਬਹੁਤ ਸਾਰੀਆਂ ਤੱਥਾਂ ਤੋਂ ਐਨਜੀਟੀ ਵਾਕਫ ਨਾ ਹੋਵੇ। ਗੱਲ ਉਹ ਦੱਖਣ ਦੀ ਹੋ ਰਹੀ ਹੈ ਤੇ ਐਡਮਿਨਿਸਟ੍ਰੇਸ਼ਨ ਬਣਾ ਉੱਤਰ ਦੀ ਰਹੀ ਹੈ। ਕਹਿਣ ਦਾ ਮਤਲਬ ਗੱਲ ਜਿਹੜੇ ਮੰਦਰ ਕਮੇਟੀ ਆ, ਉਹਨਾਂ ਨੇ ਕੋਈ ਹੋਰ ਕੀਤੀ ਹੈ, ਆਪਦਾ ਖਹਿੜਾ ਛਡਾਉਣ ਦਾ ਬਾਰੇ ਕਹਿ ਰਹੇ ਜਨਤਾ ਦਾ ਕਬਜ਼ਾ ਹੈ, ਜਦ ਕਿ ਇਹ ਰਜਿਸਟਰੀਆਂ ਲੋਕਾਂ ਕੋਲੇ, ਇਹ ਉਦੋਂ ਦੀਆਂ ਰਜਿਸਟਰੀਆਂ ਜਦੋਂ ਇਹ ਏਰੀਆ ਮਿਊਨਿਸਪਲ ਕਮੇਟੀ ਦੇ ਅੰਡਰ ਹੀ ਨਹੀਂ ਸੀਗਾ, ਉਦੋਂ ਦੇ ਲੋਕਾਂ ਦੇ ਬਿਜਲੀ ਦੇ ਮੀਟਰ ਲੱਗੇ। ਇਹ ਬੇਸਿਕਲੀ ਆਪਦਾ ਖਹਿੜਾ ਛਡਾਉਣ ਦੇ ਬਾਰੇ ਇਸ ਤਰ੍ਹਾਂ ਦੀ ਗੱਲ ਵੀ ਆਪਾਂ ਇਸ ਤਰ੍ਹਾਂ ਲਿਖ ਕੇ ਭੇਜ ਦਿਓ, ਕਿਸੇ ਅਫਸਰ ਨੇ ਲਿਖਤਾ ਪਹਿਲਾਂ ਕਿ ਇੱਥੇ ਤਾਂ ਜੀ ਜਨਤਾ ਦਾ ਕਬਜ਼ਾ ਹੈ। ਹੁਣ ਜਨਤਾ ਦਾ ਕਬਜ਼ਾ ਹੈ, ਹੁਣ ਉਹ ਕਹਿੰਦੇ ਆ ਵੀ ਤੁਸੀਂ ਪੱਟ ਦਿਓ, ਇਹਨਾਂ ਦੇ ਕਿੱਲੇ ਪੱਟ ਦਿਓ। ਮੇਰੇ ਮੇਰੇ ਕਹਿਣ ਦਾ ਮਤਲਬ ਸੋ ਕਦੇ ਕਨੈਕਸ਼ਨ ਕੱਟ ਦਿੰਦੇ ਆ। ਉਹ ਰਹਿੰਦਾ ਖੁੰਦਾ ਜਿਹੜੇ ਚੁਣੇ ਹੋਏ ਲੋਕ ਹੈ, ਆਦਰਨੀय ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਆਪਦੇ ਲੈਵਲ ਤੇ ਐਨਜੀਟੀ ਨਾਲ ਗੱਲ ਕਰਨੀ ਚਾਹੀਦੀ ਹੈ, ਲੇਕਿਨ ਉਹ ਤਾਂ ਕਰਦੇ ਨਹੀਂ, ਦਬਕੇ ਮਾਰਦੇ ਆ ਸਾਡੇ ਐਮਸੀ ਨੂੰ, ਹਿਮਾਂਸ਼ੂ ਨੂੰ, ਵੀ ਤੈਨੂੰ ਚੱਕ ਦਿਆਂਗੇ, ਠੋਕ ਦਿਆਂਗੇ। ਉਹਨਾਂ ਨੂੰ ਇਹ ਲੱਗਦਾ ਹੈ ਕਿ ਇੱਥੋਂ ਆ ਜਨਤਾ ਚੋਂ ਇਹਨਾਂ ਦਾ ਗੜ੍ਹ ਖਤਮ ਕਰੀਏ।
ਹੁਣ ਜਨਤਾ ਨੂੰ ਤਾਂ ਆ ਕੇ ਸਰਕਾਰ ਕੋਈ ਵਿਸ਼ਵਾਸ ਦੇਗੀ ਤਾਂ ਜਨਤਾ ਉਹਨਾਂ ਦਾ ਮੰਨ ਲਏਗੀ।
ਸੱਚਖੰਡ ਵਾਸੀ ਸੰਤ ਪੰਡਤ ਨਿਸ਼ਚਲ ਸਿੰਘ ਅਤੇ ਸੰਤ ਤਰਲੋਚਨ ਸਿੰਘ ਦੀ ਸਾਲਾਨਾ ਯਾਦ ਵਿੱਚ ਯਮੁਨਾ ਨਗਰ ਦੇ ਡੇਰਾ ਸੰਤ ਨਿਸ਼ਚਲ ਸਿੰਘ ਥੜਾ ਸਾਹਿਬ ਜੌੜੀਆਂ ਵਿਖੇ ਗੁਰਮਤਿ ਸਮਾਗਮ ਕਰਵਾਏ ਗਏ, ਜਿਸ ਵਿੱਚ ਸੰਗਤ ਨੇ ਗੁਰੂ ਦਰਬਾਰ ਵਿੱਚ ਪਹੁੰਚ ਕੇ ਸ਼ਬਦ ਕੀਰਤਨ ਸਰਵਣ ਕੀਤਾ। ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਉਪਰੰਤ ਸਜਾਏ ਗਏ ਕੀਰਤਨ ਦਰਬਾਰ ਵਿੱਚ ਪੰਥ ਪ੍ਰਸਿੱਧ ਰਾਗੀ ਜਥਿਆਂ ਨੇ ਸੰਗਤ ਨੂੰ ਕੀਰਤਨ ਸਰਵਣ ਕਰਵਾਇਆ। ਸਮਾਗਮ ਦੌਰਾਨ ਡੇਰੇ ਦੇ ਮੁੱਖ ਪ੍ਰਬੰਧਕ ਮਹੰਤ ਕਰਮਜੀਤ ਸਿੰਘ ਨੇ ਹਾਜ਼ਰ ਸੰਗਤਾਂ ਨਾਲ ਆਪਣੇ ਗੁਰਮਤਿ ਵਿਚਾਰ ਸਾਂਝੇ ਕਰਦਿਆਂ ਗੁਰੂ ਜੀ ਦੇ ਦਰਸਾਏ ਮਾਰਗ ਉੱਤੇ ਚੱਲ ਕੇ ਜੀਵਨ ਬਤੀਤ ਕਰਨ ਦੀ ਪ੍ਰੇਰਣਾ ਦਿੱਤੀ ਅਤੇ ਸੰਗਤ ਦਾ ਧੰਨਵਾਦ ਕੀਤਾ। ਇਸ ਮੌਕੇ ਸੰਤ ਜੋਗਾ ਸਿੰਘ ਕਰਨਾਲ, ਸੰਤ ਕੁਲਦੀਪ ਸਿੰਘ ਪੌਂਟਾ ਸਾਹਿਬ, ਸੰਤ ਸੋਹਣ ਸਿੰਘ ਅਤੇ ਬਾਬਾ ਜੋਗਿੰਦਰ ਸਿੰਘ ਸਮੇਤ ਹੋਰ ਪਤਵੰਤੇ ਸੱਜਣ ਮੌਜੂਦ ਸਨ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸਿੱਧ ਗੋਤਾਖੋਰ ਪ੍ਰਗਟ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਕਮੇਟੀ ਦਫ਼ਤਰ ਵਿੱਚ ਪ੍ਰਗਟ ਸਿੰਘ ਦਾ ਸਨਮਾਨ ਕਰਦਿਆਂ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ ਨੇ ਦੱਸਿਆ ਕਿ ਪ੍ਰਗਟ ਸਿੰਘ ਨੇ ਜ਼ਿੰਦਗੀ ਵਿੱਚ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਅਤੇ ਸਮੁੱਚੀ ਸਿੱਖ ਕੌਮ ਨੂੰ ਅਜਿਹੀਆਂ ਸ਼ਖਸੀਅਤਾਂ ਉੱਤੇ ਮਾਣ ਹੈ। ਉਹਨਾਂ ਦੱਸਿਆ ਕਿ ਪ੍ਰਗਟ ਸਿੰਘ ਨੇ ਚਾਰ ਹਜ਼ਾਰ ਬੱਚਿਆਂ ਨੂੰ ਜਿਉਂਦਿਆਂ ਨਹਿਰਾਂ ਅਤੇ ਨਦੀਆਂ ਵਿੱਚੋਂ ਕੱਢਿਆ। ਇਸੇ ਤਰੀਕੇ ਇਸ ਨੇ ਸਤਾਰਾਂ ਹਜ਼ਾਰ ਲਾਸ਼ਾਂ ਕੱਢੀਆਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਹਵਾਲੇ ਕੀਤੀਆਂ। ਉਹਨਾਂ ਦੱਸਿਆ ਕਿ ਇੱਥੇ ਹੀ ਬਸ ਨਹੀਂ, ਸਗੋਂ ਪ੍ਰਗਟ ਸਿੰਘ ਨੇ ਅਠਾਰਾਂ ਮਗਰਮੱਛ ਜਿਉਂਦੇ ਫੜੇ ਅਤੇ ਜੰਗਲੀ ਜੀਵ ਵਿਭਾਗ ਹਵਾਲੇ ਕੀਤੇ ਤਾਂ ਜੋ ਹੋਰ ਕਿਸੇ ਦਾ ਨੁਕਸਾਨ ਨਾ ਕਰ ਸਕਣ। ਉਹਨਾਂ ਕਿਹਾ ਕਿ ਪ੍ਰਗਟ ਸਿੰਘ ਵਰਗੇ ਲੋਕਾਂ ਦੀ ਬਦੌਲਤ ਹੀ ਅੱਜ ਮਨੁੱਖਤਾ ਦੀ ਵੱਡੀ ਸੇਵਾ ਹੋ ਰਹੀ ਹੈ ਤੇ ਨੌਜਵਾਨ ਵਰਗ ਨੂੰ ਇਹਨਾਂ ਤੋਂ ਪ੍ਰੇਰਣਾ ਲੈਣ ਦੀ ਲੋੜ ਹੈ।
ਸਿੱਖ ਕੌਮ ਦੇ ਵਿੱਚ ਬਹੁਤ ਵੱਡੇ ਵੱਡੇ ਯੋਧਾ ਹੋਏ ਹੈ, ਬਹੁਤ ਵੱਡੇ ਸੂਰਬੀਰ ਜਿਨ੍ਹਾਂ ਨੇ ਹਮੇਸ਼ਾ ਸਿੱਖ ਕੌਮ ਦਾ ਨਾਮ ਉੱਚਾ ਕੀਤਾ ਔਰ ਉਹਨਾਂ ਵੱਲੋਂ ਕੀਤੇ ਗਏ ਕੰਮਾਂ ਦੇ ਨਾਲ ਇੱਕ ਇਤਿਹਾਸ ਬਣਿਆ। ਅੱਜ ਉਸੇ ਤਰੀਕੇ ਦੇ ਨਾਲ ਇਤਿਹਾਸ ਬਣਾਉਂਦੇ ਹੋਏ ਸਰਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਦੇ ਨਾਮ ਦੇ ਉੱਤੇ ਅੱਜ ਪ੍ਰਗਟ ਸਿੰਘ ਗੋਤਾਖੋਰ ਲਿਖਿਆ ਗਿਆ, ਜਿਹੜੇ ਆਪਣੀਆਂ ਇਹਨਾਂ ਕੰਮਾਂ ਕਰਕੇ ਮਸ਼ਹੂਰ ਹੋਏ ਔਰ ਗੁਰੂ ਮਹਾਰਾਜ ਵੱਲੋਂ ਬਖਸ਼ੇ ਇਸ ਸੇਵਾ ਨੂੰ ਜਿਸ ਤਰੀਕੇ ਦੇ ਨਾਲ ਨਿਸ਼ਕਾਮ ਇਹ ਲੋਕਾਂ ਦੀਆਂ ਸੇਵਾਵਾਂ ਕਰ ਰਹੇ ਹੈ, ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰਦੇ ਹੋਏ ਜਿੱਥੇ ਤਕਰੀਬਨ ਚਾਰ ਹਜ਼ਾਰ ਬੱਚਿਆਂ ਨੂੰ ਇਹਨਾਂ ਨੇ ਨਹਿਰਾਂ 'ਚੋਂ, ਦਰਿਆਵਾਂ 'ਚੋਂ ਜ਼ਿੰਦਾ ਕੱਢਿਆ ਔਰ ਤਕਰੀਬਨ ਸਤਾਰਾਂ ਹਜ਼ਾਰ ਜਿਹੜੀਆਂ ਅਨਆਇਡੈਂਟੀਫਾਈਡ ਲਾਸ਼ਾਂ ਹੁੰਦੀਆਂ ਉਹਨਾਂ ਨੂੰ ਕੱਢ ਕੇ ਉੱਥੇ ਦੇ ਪ੍ਰਸ਼ਾਸਨ ਨੂੰ, ਉੱਥੇ ਦੀ ਪੁਲਿਸ ਨੂੰ ਦੇਣਾ ਇੱਕ ਬਹੁਤ ਵੱਡੀ ਮਾਨਵਤਾ ਦਾ ਇਹ ਕੰਮ ਕਰ ਰਹੇ ਆ। ਸੋ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਆਏ, ਜਿੱਥੇ ਅਸੀਂ ਇਹਨਾਂ ਦਾ ਸਨਮਾਨ ਕੀਤਾ, ਇਹਨਾਂ ਦੇ ਪਰਿਵਾਰ ਦਾ ਸਨਮਾਨ ਕੀਤਾ। ਬੜੀ ਖੁਸ਼ੀ ਹੁੰਦੀ ਹੈ ਕਿ ਇਹੋ ਜਿਹੇ ਵੀਰ ਜਿਹੜੀ ਆਪਣੀਆਂ ਜਾਨ ਦੀਆਂ ਬਾਜ਼ੀਆਂ ਲਾ ਕੇ ਗੁਰੂ ਮਹਾਰਾਜ ਵੱਲੋਂ ਦਰਸਾਏ ਇਸ ਮਾਰਗ ਤੇ ਚੱਲਦੇ ਆ ਔਰ ਉਸ ਦਰਿਆਵਾਂ ਦੇ ਵਿੱਚ ਜਾ ਕੇ ਜਿੱਥੇ ਲੋਕਾਂ ਨੂੰ ਬਚਾ ਰਹੇ, ਇਹਨਾਂ ਨੂੰ ਪਤਾ ਹੈ ਸਾਡੀ ਜਾਨ ਦੀ ਵੀ ਖਤਰਾ ਹੈ, ਉਸ ਜਾਨ ਦਾ ਖਤਰਾ ਉਹਦੇ ਹੁੰਦੇ ਹੋਏ ਇਹਨਾਂ ਨੇ ਤਕਰੀਬਨ ਅਠਾਰਾਂ ਮਗਰਮੱਛ ਜ਼ਿੰਦੇ ਜਿਹੜੇ ਹੈ ਉਹ ਵੀ ਬਾਹਰ ਕੱਢ ਕੇ ਫੜੇ ਹੈ। ਕਈ ਜਿਹੜੇ ਦਰਿਆਵੀ ਜਿਹੜੇ ਹਿਰਨ ਹੁੰਦੇ ਆ, ਉਹ ਜਦ ਪਾਣੀ 'ਚ ਚਲੇ ਜਾਂਦੇ ਆ ਔਰ ਸਰਕਾਰਾਂ ਉਹਨਾਂ ਨੂੰ ਲੱਭਦੀਆਂ ਲੱਭਦੀਆਂ, ਜਿਹੜੇ ਵਨ ਵਿਭਾਗ ਵਾਲੇ ਆ ਉਹਨਾਂ ਨੂੰ ਵੀ ਫੜ ਫੜ ਕੇ ਇਹਨਾਂ ਨੇ ਸਰਕਾਰਾਂ ਦੇ ਸਪੁਰਦ ਕੀਤਾ। ਸੋ ਇਹ ਬਹੁਤ ਵੱਡੀ ਦੇਣ ਹੈ, ਜਿੱਥੇ ਮਾਨਵਤਾ ਦੀ ਸੇਵਾ ਕਰ ਰਿਹਾ, ਦੁਨਿਆਵੀ ਇਹ ਸੇਵਾ ਕਰ ਰਹੇ ਕਿ ਜਿਹੜੇ ਉਹ ਮਗਰਮੱਛ ਹੋਰ ਕਿਸੇ ਦਾ ਨੁਕਸਾਨ ਨਾ ਕਰ ਸਕਣ। ਅਠਾਰਾਂ ਮਗਰਮੱਛ ਜਿੰਦੇ ਫੜਨੇ ਬਹੁਤ ਵੱਡੀ ਗੱਲ ਹੈ। ਸੋ ਮਹਾਰਾਜ, ਜਿਹੜੀਆਂ ਇਹ ਨੀਲ ਗਾਏ ਹੈ, ਇਹਨਾਂ ਨੂੰ ਫੜ ਫੜ ਕੇ ਜਿਹੜੀਆਂ ਪ੍ਰਸ਼ਾਸਨ ਤੱਕ ਪਹੁੰਚਾਉਣਾ ਬਹੁਤ ਵੱਡੀ ਇਹਨਾਂ ਦੀ ਯੋਗਦਾਨ ਹੈ। ਸੋ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਜਿੱਥੇ ਸਨਮਾਨ ਕਰਕੇ ਇਹਨਾਂ ਨੂੰ ਜਿਹੜੇ ਇੱਥੇ ਮਾਣ ਬਖਸ਼ਿਆ ਜਾ ਰਿਹਾ, ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਵੀਰ ਨੂੰ ਹੋਰ ਬਲ ਬਖਸ਼ਣ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਏ ਹੋਰ ਵੱਧ ਤੋਂ ਵੱਧ ਸੰਗਤਾਂ ਦੀਆਂ ਇਹ ਲੋਕ ਸੇਵਾ ਕਰ ਸਕਣ। ਸੋ ਸਰਦਾਰ ਪ੍ਰਗਟ ਸਿੰਘ ਜੀ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਅੱਜ ਉਹ ਸ਼ਖਸ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦੀ ਅੱਜ ਦੁਨੀਆ ਭਰ ਦੇ ਵਿੱਚ ਪਹਿਚਾਣ ਬਣੀ ਹੈ। ਔਰ ਇਹ ਪਹਿਚਾਣ ਇਸ ਕਰਕੇ ਬਣੀ ਆ ਕਿ ਇਹਨਾਂ ਨੇ ਹਰ ਦਿਨ ਮਾਨਵਤਾ ਦੀ ਸੇਵਾ ਕੀਤੀ ਹੈ। ਕਿਸੇ ਨੂੰ ਭੁੱਖੇ ਨੂੰ ਰੋਟੀ ਖਵਾਉਣਾ ਬੜੀ ਵੱਡੀ ਗੱਲ ਹੁੰਦੀ ਹੈ ਅਤੇ ਕਿਸੇ ਦੀ ਜਾਨ ਬਚਾਉਣਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ। ਮੈਂ ਗੱਲ ਕਰ ਰਿਹਾ ਸਰਦਾਰ ਪ੍ਰਗਟ ਸਿੰਘ ਜੀ, ਜਿਹੜੇ ਮੇਰੇ ਨਾਲ ਖੜ੍ਹੇ ਆ। ਇਹਨਾਂ ਨੇ ਹਰਿਆਣਾ ਦੇ ਵਿੱਚ ਕਰਨਾਲ, ਕੁਰੂਕਸ਼ੇਤਰ ਇਸ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਰੀਬ ਕਰੀਬ ਚਾਰ ਹਜ਼ਾਰ ਲੋਕਾਂ ਦੀ ਤੇ ਇਹ ਜਾਨ ਬਚਾ ਚੁੱਕੇ ਆ, ਜਿਹੜੇ ਕਿ ਨਦੀਆਂ ਦੇ ਵਿੱਚ ਜਾਂ ਨਹਿਰਾਂ ਦੇ ਵਿੱਚ ਡੁੱਬਦੇ ਸੀ ਅਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਤੁਰੰਤ ਇਹਨਾਂ ਨੇ ਉਹਨਾਂ ਨੂੰ ਬਚਾਇਆ। ਹੋਰ ਇਹ ਫਾਰਮਿੰਗ ਨੂੰ ਜਿਹੜਾ ਨੁਕਸਾਨ ਕਰਦੀਆਂ ਨੀਲ ਗਾਏ, ਹੋਰ ਇਹੋ ਜਿਹੇ ਜੋ ਵੀ ਚੰਗੇ ਕੰਮ ਜਿਹਦੇ ਨਾਲ ਲੋਕਾਂ ਦਾ ਭਲਾ ਹੋ ਸਕੇ, ਉਹ ਕੰਮ ਇਹ ਹਮੇਸ਼ਾ ਹੀ ਕਰਦੇ ਰਹੇ ਆ, ਤਤਪਰ ਹੈ। ਔਰ ਅੱਜ ਇਹ ਆਪਣੇ ਪਰਿਵਾਰ ਦੇ ਨਾਲ, ਇਹਨਾਂ ਦੇ ਇਹਨਾਂ ਦੇ ਮਾਤਾ ਜੀ ਵੀ ਸਾਡੇ ਕੋਲ ਇੱਥੇ ਪਹੁੰਚੇ ਆ ਆਫਿਸ ਦੇ ਵਿੱਚ। ਅਸੀਂ ਇਹਨਾਂ ਦਾ ਬੜੇ ਹੀ ਤਹਿ ਦਿਲੋਂ ਸਤਿਕਾਰ ਕੀਤਾ ਹੈ, ਕਿਉਂਕਿ ਸਿੱਖ ਹਮੇਸ਼ਾ ਹੀ ਮਾਨਵਤਾ ਦੇ ਲਈ ਖੜ੍ਹਾ ਔਰ ਮਾਨਵਤਾ ਦੇ ਲਈ ਸੇਵਾ ਕਰਦਾ ਰਿਹਾ। ਉਹ ਗੱਲ ਵੱਖਰੀ ਆ ਕਿ ਬੇਸ਼ੱਕ ਸ਼ੋ ਜਿਹੜਾ ਮੀਡੀਆ ਹੈ, ਨੈਸ਼ਨਲ ਮੀਡੀਆ, ਉਹ ਐਸੇ ਕਿਰਦਾਰ ਵਾਲੇ ਸਿੱਖਾਂ ਨੂੰ ਨਹੀਂ ਦਿਖਾਏਗਾ। ਅਗਰ ਕਿਤੇ ਕੋਈ ਛੋਟੀ ਮੋਟੀ ਘਟਨਾ ਹੋ ਜਾਏ ਤੇ ਉਹ ਸਾਰਾ ਦਿਨ ਨੈਸ਼ਨਲ ਮੀਡੀਆ 'ਤੇ ਚੱਲੇਗੀ। ਐਸੇ ਜਿਹੜੇ ਹੀਰੋ ਆ, ਕੌਮ ਦੇ ਅਸਲੀ ਹੀਰੋ ਆ, ਦੇਸ਼ ਦੇ ਅਸਲੀ ਹੀਰੋ ਆ, ਇਹਨਾਂ ਨੂੰ ਦਿਖਾਉਣਾ ਚਾਹੀਦਾ। ਔਰ ਮੈਂ ਤਾਂ ਇਹ ਕਹਾਂਗਾ ਕਿ ਇਹਨਾਂ ਨੂੰ ਗੈਲੰਟਰੀ ਅਵਾਰਡ ਮਿਲਣੇ ਚਾਹੀਦੇ ਆ। ਅਸੀਂ ਇਸ ਗੱਲ ਦੀ ਵੀ ਪ੍ਰੋੜਤਾ ਕਰਾਂਗੇ, ਸਰਕਾਰ ਕੋਲ ਵੀ ਇਹਨਾਂ ਦੀ ਗੱਲ ਰੱਖਾਂਗੇ ਕਿ ਇਹਨਾਂ ਨੂੰ ਇਨਾਮ ਦਿੱਤੇ ਜਾਣ, ਅਵਾਰਡ ਦਿੱਤੇ ਜਾਣ, ਜਿਹੜੇ ਇਹਨੇ ਮਾਨਵਤਾ ਦਾ ਇਹਨਾਂ ਨੇ ਕੰਮ ਕੀਤਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹਨਾਂ ਨੂੰ ਬਲ ਬਖਸ਼ੋ ਔਰ ਇਹ ਹੋਰ ਆਪਣੀ ਸੇਵਾ ਦੇ ਵਿੱਚ ਜਿਸ 'ਚ ਲੱਗੇ ਮਾਨਵਤਾ ਦੀ ਸੇਵਾ 'ਚ, ਉਹ ਹੋਰ ਵੱਧ ਚੜ੍ਹ ਕੇ ਕਰਨ।
ਪਿਛਲੇ ਚੌਵੀ ਸਾਲਾਂ ਤੋਂ ਇਨਸਾਨੀਅਤ ਦੀ ਸੇਵਾ ਨਿਭਾਉਂਦੇ ਹੋਏ ਮੈਂ ਮੈਕਸੀਮਮ ਸਤਾਰਾਂ ਹਜ਼ਾਰ ਲੋਕਾਂ ਨੂੰ ਆਖਰੀ ਵਾਰ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾ ਚੁੱਕਿਆ। ਚਾਰ ਹਜ਼ਾਰ ਲੋਕ ਜਿੰਦਾ ਜੋ ਆਤਮ ਹੱਤਿਆ ਕਰਨ ਜਾਂ ਨਹਿਰਾਂ ਦੇ ਵਿੱਚ ਨਹਾਉਣ ਦੇ ਦੌਰਾਨ ਬਚਾ ਚੁੱਕੇ ਹਾਂ। ਅਠਾਰਾਂ ਜਿੰਦਾ ਮਗਰਮੱਛ ਫੜ ਕੇ ਵਾਈਲਡ ਲਾਈਫ ਟੀਮ ਦੇ ਹਵਾਲੇ ਕੀਤੇ ਨੇ ਔਰ ਕਈ ਐਸੀਆਂ ਸੇਵਾ ਨੇ, ਇੱਕ ਸੌ ਉੱਨੀ ਪੱਗਾਂ ਅੱਜ ਤੱਕ ਮੈਂ ਉਹਨਾਂ ਲਵਾਰਿਸ ਭੈਣਾਂ ਦੀਆਂ ਲਾਸ਼ਾਂ 'ਤੇ ਪਾ ਚੁੱਕਿਆ, ਜਿਨ੍ਹਾਂ ਦੇ ਪਰਿਵਾਰ ਆਉਣ ਤੋਂ ਜਦੋਂ ਨਹਿਰ ਦੇ ਵਿੱਚੋਂ ਲਾ- ਲਾਸ਼ਾਂ ਮਿਲਦੀਆਂ, ਉਹਨਾਂ ਦੇ ਕੱਪੜੇ ਪਾੜ ਜਾਂਦੇ ਸੀ ਔਰ ਪਰਿਵਾਰ ਆਉਣ ਤੋਂ ਪਹਿਲਾਂ ਉਸ ਭੈਣ ਦੀ, ਭਾਵੇਂ ਉਹ ਜਿੰਦਾ ਚਾਹੇ ਮਰੀ, ਉਹਦੀ ਇੱਜ਼ਤ ਢੱਕਣ ਦਾ ਕੰਮ ਮੈਂ ਕੀਤਾ। ਇਹ ਸਾਰੀਆਂ ਸੇਵਾਵਾਂ ਮੈਂ ਕਰਦਾ ਔਰ ਅੱਜ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਆਪਣੇ ਪਰਿਵਾਰ ਵੱਲੋਂ, ਆਪਣੀ ਟੀਮ ਵੱਲੋਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਔਰ ਪੂਰੀ ਅੱਜ ਜੋ ਮੈਨੇਜਮੈਂਟ ਹੈ, ਜਨਰਲ ਸੈਕਟਰੀ ਸਾਹਿਬ, ਪ੍ਰਧਾਨ ਸਾਹਿਬ, ਪੂਰੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਅੱਜ ਕੁਰੂਕਸ਼ੇਤਰ ਤੋਂ ਇੱਥੇ ਬੁਲਾ ਕੇ ਮੈਨੂੰ ਬਹੁਤ ਵੱਡਾ ਮਾਨ ਸਨਮਾਨ ਦਿੱਤਾ, ਕਿਉਂਕਿ ਇਹੋ ਜਿਹੇ ਜਿਹੜੇ ਅਵਾਰਡ ਨੇ, ਜਿਹੜੇ ਸਨਮਾਨ ਨੇ, ਸਾਨੂੰ ਇਹੀ ਮਗਰਮੱਛਾਂ ਨਾਲ ਭਿੜਨ ਦਾ ਹੌਸਲਾ ਦਿੰਦੇ ਨੇ। ਸਾਢੇ ਤਿੰਨ ਤਿੰਨ ਮਹੀਨੇ ਪੁਰਾਣੀਆਂ ਲਾਸ਼ਾਂ, ਇਹੋ ਜਿਹੀਆਂ ਲਾਸ਼ਾਂ ਜਿਨ੍ਹਾਂ ਨੂੰ ਪਰਿਵਾਰ ਦੇ, ਤੁਸੀਂ ਯਕੀਨ ਕਰਿਓ, ਜਦੋਂ ਮੈਂ ਕੋਈ ਬਾਡੀ ਖੜਦਾ, ਅਗਰ ਉੱਥੇ ਚਾਲੀ ਬੰਦੇ ਨੇ, ਚਾਲੀਆਂ ਦੇ ਵਿੱਚੋਂ ਪੈਂਤੀ ਬੰਦੇ ਆਪਣੇ ਮੂੰਹ ਬੰਨ੍ਹ ਲੈਂਦੇ ਨੇ, ਪਾਣੀ ਦੇ ਵਿੱਚ ਬਾਡੀ ਐਸੀ ਡੈਮੇਜ ਹੋ ਜਾਂਦੀ ਹੈ, ਯਾਨੀ ਬਾਜੂ ਫੜਨਾ ਬਾਜੂ ਹੱਥ 'ਚ ਆ ਜਾਣੀ, ਲੱਤ ਫੜਨੀ ਲੱਤ 'ਚ ਆ, ਪਰਿਵਾਰ ਦੇ ਲੋਕ ਵੀ ਨਹੀਂ ਵੇਖ ਸਕਦੇ। ਸੋ ਇਹ ਸਾਰੀਆਂ ਸੇਵਾ, ਇਹੋ ਜਿਹੇ ਜੋ ਹੌਸਲੇ ਨੇ, ਸਨਮਾਨ ਨੇ, ਇਹਨਾਂ ਦੀ ਬਦੌਲਤ। ਔਰ ਇੱਕ ਵਾਰ ਮੈਂ ਫਿਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਸਾਰੀ ਜੋ ਮੈਨੇਜਮੈਂਟ ਦਾ ਦਿਲੋਂ ਧੰਨਵਾਦ ਕਰਦਾ ਔਰ ਵਾਅਦਾ ਕਰਦਾ ਕਿ ਜੋ ਮੇਰੇ ਲੇਖੇ ਕਲਗੀਧਰ ਪਾਤਸ਼ਾਹ ਨੇ ਇਨਸਾਨੀਅਤ ਦੀ ਸੇਵਾ ਸਿੱਖੀ ਰੂਪ ਚ ਲਾਈ, ਉਹ ਸਦਾ ਬਰਕਰਾਰ ਰਹੇ।
ਮੈਂ ਬਹੁਤ ਵਧਾਈ ਦਿੰਦਾ ਸਭ ਤੋਂ ਪਹਿਲਾਂ ਤਾਂ ਸਰਦਾਰ ਰਛਪਾਲ ਸਿੰਘ ਜੀ, ਜੋ ਕਿ ਇਹਨਾਂ ਦਾ ਓਰੀਜਨਲ ਨਾਮ ਹੈ ਔਰ ਪ੍ਰਗਟ ਸਿੰਘ ਗੋਤਾਖੋਰ ਦੇ ਨਾਮ ਤੋਂ ਇਹ ਮਸ਼ਹੂਰ ਹੈਗੇ ਨੇ, ਕਿ ਜਿਹੜੇ ਮਾਨਵਤਾ ਦੇ ਇੰਨੀਆਂ ਵੱਡੀਆਂ ਵੱਡੀਆਂ ਸੇਵਾਵਾਂ ਕਰਦੇ ਪਏ ਨੇ। ਔਰ ਸਭ ਤੋਂ ਵੱਡੀ ਗੱਲ ਕਿ ਜੋ ਇਸ ਪੱਗ ਦੀ, ਜੋ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ 'ਤੇ ਚੱਲਦੇ ਪਏ ਨੇ, ਇਹਦੇ ਵਾਸਤੇ ਇਹ ਬੜੇ ਵਧਾਈ ਦੇ ਪਾਤਰ ਹੈ। ਇਹਨਾਂ ਦਾ ਪੂਰਾ ਪਰਿਵਾਰ ਬੜਾ ਵਧਾਈ ਦਾ ਪਾਤਰ ਹੈ। ਔਰ ਸਭ ਤੋਂ ਵੱਡੀ ਗੱਲ, ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਹੁਣ ਤੱਕ ਜਿਵੇਂ ਇਹਨਾਂ ਨੇ ਅਠਾਰਾਂ ਮਗਰਮੱਛ ਫੜੇ ਨੇ, ਔਰ ਅਠਾਰਾਂ ਮਗਰਮੱਛ ਜਿੰਦੇ ਫੜਨੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਿਕਾਰਡ ਹੈ। ਔਰ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਤਿੰਨ ਕੁਆਂਟਲ ਦਾ, ਤਿੰਨ ਸੌ ਕਿਲੋ ਦਾ ਮਗਰਮੱਛ ਆਪ ਇਹਨਾਂ ਨੇ ਇਕੱਲੇ ਫੜ ਕੇ ਅਤੇ ਵਿਭਾਗ ਦੇ ਹਵਾਲੇ ਕੀਤਾ। ਮੈਂ ਸਮਝਦਾ ਇੱਕ ਬਹੁਤ ਵਧਾਈ ਦੇ ਪਾਤਰ ਨੇ। ਜਿੱਥੇ ਸਾਰੇ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਜਿੱਥੇ ਸਾਰੇ ਵਿਭਾਗ ਫੇਲ ਹੋ ਜਾਂਦੇ ਨੇ, ਉੱਥੇ ਅਗਰ ਕੋਈ ਡੁੱਬ ਰਿਹਾ ਹੁੰਦਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਵਿਪਦਾ ਹੁੰਦੀ ਹੈ, ਤਾਂ ਉੱਥੇ ਸਰਦਾਰ ਪ੍ਰਗਟ ਸਿੰਘ ਦਾ ਨਾਮ ਗੋਤਾਖੋਰ ਜੀ ਦਾ ਸਭ ਤੋਂ ਸਾਹਮਣੇ ਆਉਂਦਾ। ਇਹ ਸਾਡੇ ਵਾਸਤੇ ਸਾਰੇ ਸਾਡੇ ਵਾਸਤੇ ਇੱਕ ਬੜੀ ਮਾਣ ਦੀ ਗੱਲ ਹੈ। ਮੈਂ ਆਪਣੇ ਵੱਲੋਂ ਇੱਕ ਵਾਰੀ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜਿਸ ਤਰ੍ਹਾਂ ਕਿ ਅੱਜ ਅਸੀਂ ਸਾਰੇ ਦੇਖ ਰਹੇ ਹਾਂ ਕਿ ਅੱਜ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਆਫਿਸ ਦੇ ਵਿੱਚ ਗੋਤਾਖੋਰ ਸਰਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਜੋ ਕਿਸੇ ਵੀ ਨਾਮ ਦੇ ਮੁਹਤਾਜ ਨਹੀਂ ਨੇ, ਜਿਨ੍ਹਾਂ ਨੇ ਲਗਭਗ ਚਾਰ ਹਜ਼ਾਰ ਉਹ ਜਾਨਾਂ ਬਚਾਈਆਂ ਜਿਹੜੇ ਬੱਚੇ ਜਾਂ ਕੋਈ ਹੋਰ ਵੱਡਾ ਨਹਾਉਂਦਾ ਹੋਇਆ ਜਾਂ ਪੈਰ ਸਲਿੱਪ ਕਰ ਗਿਆ ਅਤੇ ਨਦੀ ਵਿੱਚ ਅਤੇ ਉਹ ਚਲਾ ਗਿਆ ਅਤੇ ਉਹਨੂੰ ਕੱਢ ਕੇ ਉਹਨਾਂ ਦੀਆਂ ਜਾਨਾਂ ਬਚਾਈਆਂ। ਔਰ ਲਗਭਗ ਸਤਾਰਾਂ ਹਜ਼ਾਰ ਦੇ ਕਰੀਬ ਕਰੀਬ ਜੋ ਇਹਨਾਂ ਨੇ ਦੱਸਿਆ ਲਾਸ਼ਾਂ ਅਣਪਛਾਤੀਆਂ ਜਿਹੜੀਆਂ ਜਾਂ ਪਰਿਵਾਰ ਵਾਲੇ ਉਹਨਾਂ ਨੂੰ ਲੱਭ ਰਹੇ ਨੇ, ਉਹਨਾਂ ਨੂੰ ਕੱਢ ਕੇ ਉਹਨਾਂ ਦੇ ਪਰਿਵਾਰਾਂ ਦੇ ਹਵਾਲੇ ਕੀਤਾ। ਅਠਾਰਾਂ ਵੱਡੇ ਮਗਰਮੱਛ ਜਿਹੜੇ ਵਾਈਲਡ ਲਾਈਫ ਦੇ ਹਵਾਲੇ ਕੀਤੇ, ਤਿੰਨ ਤਿੰਨ ਕੁਇੰਟਲ ਦਾ ਇੱਕ ਇੱਕ ਮਗਰਮੱਛ, ਔਰ ਨੀਲ ਗਾਏ ਔਰ ਹਿਰਨ, ਜਿਹੜੇ ਵੀ ਇਹੋ ਜਿਹੇ ਜੀਵ ਜੰਤੂ ਜਿਹੜੇ ਪਾਣੀ 'ਚ ਚਲੇ ਜਾਂਦੇ ਨੇ, ਉਹਨਾਂ ਨੂੰ ਫੜ ਕੇ ਕੱਢਣਾ ਉਹ ਬਹੁਤ ਵੱਡਾ ਕਾਰਜ ਜਿਹੜਾ। ਔਰ ਇੱਕ ਮਸ਼ਹੂਰ ਹਸਤੀ ਜੋ ਕਿਸੇ ਵਾਸਤੇ ਇਹ ਮੁਥਾਜ ਨਹੀਂ, ਇਸ ਤਰੀਕੇ ਦੇ ਨਾਲ ਗੋਤਾਖੋਰ ਪ੍ਰਗਟ ਸਿੰਘ ਹਰ ਥਾਂ 'ਤੇ ਜਾ ਕੇ ਉਹ ਕੰਮ ਕੀਤਾ ਜਿਹੜਾ ਨਿਸਵਾਰਥ ਹੋ ਕੇ, ਜਿਹਦੇ ਬਾਰੇ ਕਿਸੇ ਦਾ ਨਹੀਂ ਪਤਾ ਕਿ ਕਿਹਦੀ ਲਾਸ਼ ਉਹ ਕੱਢ ਰਹੇ ਨੇ ਜਾਂ ਕਿਹੜੇ ਪਰਿਵਾਰ ਦਾ ਜੀਅ ਕੱਢ ਰਹੇ ਨੇ ਜਾਂ ਕਿਹੜਾ ਉੱਥੋਂ ਮਗਰਮੱਛ ਜਾਂ ਨੀਲ ਗਾਏ ਜਾਂ ਜੋ ਵੀ ਜਾਨਵਰ ਪਾਣੀ 'ਚ ਗਿਆ ਉਹਨੂੰ ਕੱਢ ਰਹੇ ਨੇ। ਬਹੁਤ ਵੱਡੀ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਨੂੰ ਸਨਮਾਨ ਵੀ ਦਿੱਤਾ ਔਰ ਇਹ ਅਰਦਾਸ ਮਹਾਰਾਜ ਦੇ ਚਰਨਾਂ 'ਚ ਅਸੀਂ ਸਾਰੇ ਕਰਦੇ ਹਾਂ ਕਿ ਇਹਨਾਂ ਨੂੰ ਸੱਚੇ ਪਾਤਸ਼ਾਹ ਹੋਰ ਦਸਮ ਪਾਤਸ਼ਾਹ ਬਲ ਬਖਸ਼ਣ, ਕਿਉਂਕਿ ਸਾਨੂੰ ਹਮੇਸ਼ਾ ਦਸਮ ਪਾਤਸ਼ਾਹ ਔਰ ਦਸ ਗੁਰੂ ਸਾਹਿਬਾਨ ਨੇ ਇਹੀ ਸੰਦੇਸ਼ ਦਿੱਤਾ ਕਿ ਮਨੁੱਖਤਾ ਦਾ ਭਲਾ ਕਰਨਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਇਹ ਸਾਨੂੰ ਸੰਦੇਸ਼ ਦਿੱਤਾ ਤੇ ਉਸੀ ਤਹਿਤ ਸਰਦਾਰ ਪ੍ਰਗਟ ਸਿੰਘ ਜੀ ਜਿਹੜੀ ਇਹ ਇਹ ਸੇਵਾਵਾਂ ਕਰ ਰਹੇ ਨੇ। ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਬਲ ਬਖਸ਼ੇ।
ਮਹਾਰਾਜ ਦਾ ਸ਼ੁਕਰੀਆ ਕਹਿੰਦੇ ਹਾਂ, ਮਹਾਰਾਜ ਸ਼ੁਕਰ ਹੈ, ਗੁਰੂ ਮਹਾਰਾਜ ਦੇ ਦਰਸ਼ਨ ਹੋ ਗਏ ਨੇ, ਨਾਲੇ ਬੱਚੇ ਨੂੰ ਸਨਮਾਨਿਤ ਮਿਲਿਆ, ਸਨਮਾਨ ਕੀਤਾ ਹੈ ਸੰਗਤਾਂ ਨੇ ਅਤੇ ਗੁਰੂ ਮਹਾਰਾਜ ਦੇ ਦਰਸ਼ਨ ਹੋਏ ਨੇ। ਮੈਨੂੰ ਰੀਝ ਸੀ, ਮੈਂ ਵੀ ਆਪਣੇ ਬੱਚੇ ਨਾਲ ਆ ਗਈ ਹਾਂ ਵੀ ਗੁਰੂ ਮਹਾਰਾਜ ਦੇ ਦਰਸ਼ਨ ਮੈਂ ਨਾਲ ਕਰ ਆਵਾਂਗੀ, ਨਾਲੇ ਪ੍ਰਗਟ ਸਿੰਘ ਦੇ ਨਾਲ ਜਾਂਦੀ ਹਾਂ।
ਠੀਕ ਹੈ, ਅੱਜ ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਵੀ ਮੱਥਾ ਟੇਕਣ ਆਏ।
ਹਾਂਜੀ, ਦਰਸ਼ਨ ਕਰਕੇ ਆਏ ਹਾਂ।
ਠੀਕ ਹੈ, ਦਿੱਲੀ ਕਮੇਟੀ ਵੱਲੋਂ ਸਨਮਾਨ ਵੀ ਕੀਤਾ ਗਿਆ।
ਹਾਂਜੀ, ਸਨਮਾਨਿਤ ਕੀਤਾ ਉਹਨਾਂ ਨੇ।
ਪੰਜਾਬ ਸਰਕਾਰ ਵੱਲੋਂ ਸਿਵਲ ਹਸਪਤਾਲਾਂ ਵਿੱਚ ਲੋਕਾਂ ਦੀ ਸਹੂਲਤ ਲਈ ਦਵਾਈਆਂ ਤੋਂ ਲੈ ਕੇ ਇਲੈਕਟ੍ਰਿਕ ਜਨਰੇਟਰ ਤੱਕ ਦਾ ਪ੍ਰਬੰਧ ਕਰਨ ਦੇ ਦਾਅਵੇ ਕੀਤੇ ਗਏ ਨੇ, ਪਰ ਇਸ ਦੀ ਸਾਂਭ ਸੰਭਾਲ ਕਿੰਨੀ ਕੁ ਚੰਗੀ ਤਰ੍ਹਾਂ ਕੀਤੀ ਜਾ ਰਹੀ ਹੈ, ਇਸ ਦੀ ਤਾਜ਼ਾ ਮਿਸਾਲ ਉਸ ਵੇਲੇ ਵੇਖਣ ਨੂੰ ਮਿਲੀ ਜਦੋਂ ਦੇਰ ਸ਼ਾਮ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਅਚਾਨਕ ਬਿਜਲੀ ਚਲੀ ਗਈ, ਜਿਸ ਤੋਂ ਬਾਅਦ ਮਰੀਜ਼ ਖੱਜਲ ਖੁਆਰ ਹੁੰਦੇ ਵੇਖੇ ਗਏ। ਉਧਰ ਸਿਵਲ ਹਸਪਤਾਲ ਦੇ ਐਸਐਮਓ ਨੇ ਕਿਹਾ ਕਿ ਹਸਪਤਾਲ ਵਿੱਚ ਕੁਝ ਸਮਾਂ ਬਿਜਲੀ ਗਈ ਸੀ, ਜਿਸ ਤੋਂ ਬਾਅਦ ਜਨਰੇਟਰ ਰਾਹੀਂ ਬਿਜਲੀ ਸਪਲਾਈ ਬਹਾਲ ਕੀਤੀ ਗਈ ਸੀ।
ਰਜਿੰਦਰਪਾਲ ਜੀ, ਕੀ ਕਿੰਨ- ਤੁਸੀਂ ਹਸਪਤਾਲ ਆਏ ਆ ਫਗਵਾੜਾ ਦੇ ਸਿਵਲ ਹਸਪਤਾਲ, ਕਦੋਂ ਦੀ ਲਾਈਟ ਗਈ ਹੋਈ ਹੈ ਇੱਥੇ?
ਇਹ ਮੈਨੂੰ ਲੱਗਦਾ ਗਈ ਆ ਛੇ ਵੱਜ ਕੇ ਵੀਹ ਮਿੰਟ ਵੀਹ ਮਿੰਟ ਦੇ ਗਈ ਹੈ।
ਤੇ ਹੁਣ ਟਾਈਮ ਕਿੰਨਾ ਹੋ ਚੁੱਕਾ?
ਪੌਣੇ ਅੱਠ ਜੀ।
ਹਾਲੇ ਤੱਕ ਬੱਤੀ ਨਹੀਂ ਆਈ?
ਨਹੀਂ ਬੱਤੀ ਆਈ।
ਪ- ਕੀ ਪ੍ਰਬੰਧਕਾਂ ਵੱਲੋਂ ਕੋਈ ਇੰਤਜ਼ਾਮ ਕੀਤਾ ਗਿਆ ਲਾਈਟ ਦਾ?
ਇੱਥੇ ਤਾਂ ਕੋਈ ਕੀਤਾ ਨਹੀਂ ਗਿਆ ਜੀ।
ਕੱਲ੍ਹ ਸ਼ਾਮੀ ਲਾਈਟ ਗਈ ਸੀ ਅਤੇ ਜਨਰੇਟਰ ਚਲਾਏ ਸੀਗੇ ਬੰਦੇ, ਰੋਜ਼ ਚਲਾਉਂਦੇ ਆ ਉਹ, ਅਤੇ ਫਿਰ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਦੇਰੀ ਹੋ ਗਈ, ਪਰ ਇਹ ਆ ਵੀ ਚਲਾ ਦਿੱਤੇ ਸੀ ਜਨਰੇਟਰ ਅਤੇ ਐਸੀ ਗੱਲ ਨਹੀਂ। ਅਸੀਂ ਲਾਈਟ ਕਈ ਵਾਰ ਜਾਂਦੀ ਹੈ, ਅਸੀਂ ਹਰ ਵਾਰ ਜਨਰੇਟਰ ਚਲਾ ਦਈਦੇ ਹਨ ਅਤੇ ਸਾਡੇ ਕੋਲ ਚਾਰ ਜਨਰੇਟਰ ਨੇ ਅਤੇ ਸਾਰਾ ਹੋਸਪਿਟਲ ਜਨਰੇਟਰਾਂ ਨਾਲ ਕਨੈਕਟਡ ਆ। ਜਦੋਂ ਵੀ ਲਾਈਟ ਜਾਂਦੀ, ਵੈਸੇ ਵੀ ਸਾਡੇ ਹੋਟ ਲਾਈਟ ਆ, ਲਾਈਟ ਬਹੁਤ ਘੱਟ ਜਾਂਦੀ ਹੈ, ਜੇ ਕਿਤੇ ਚਲੇ ਜਾਵੇ ਚਲਾ ਦਿੰਦੇ ਹਨ, ਪਰ ਕਿਤੇ ਕਿਤੇ ਕੋਈ ਟੈਕਨੀਕਲ ਫਾਲਟ ਪੈ ਜਾਂਦਾ, ਉਹਨੂੰ ਉਸੇ ਵੇਲੇ ਠੀਕ ਕਰਾ ਲੈਂਦੇ।
ਕਪੂਰਥਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਅਸਲੇ ਸਮੇਤ ਕਾਬੂ ਕੀਤਾ। ਪੁਲਿਸ ਅਧਿਕਾਰੀ ਰੁਪਿੰਦਰ ਕੌਰ ਨੇ ਕਿਹਾ ਕਿ ਸ਼ੱਕੀ ਕਾਰ ਦੀ ਚੈਕਿੰਗ ਦੌਰਾਨ ਕਾਰ ਚਾਲਕ ਦੇ ਪਾਸੋਂ ਇੱਕ ਪਿਸਟਲ ਅਤੇ ਛੇ ਰੌਂਦ ਬਰਾਮਦ ਕੀਤੇ ਗਏ। ਉਨ੍ਹਾਂ ਕਿਹਾ ਕਿ ਮੁਲਜ਼ਮ ਦੀ ਪਹਿਚਾਣ ਸਨੀ ਵਜੋਂ ਹੋਈ ਹੈ ਤੇ ਉਸ ਦੇ ਖਿਲਾਫ ਨਵੇਂ ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਕੈਨੇਡਾ ਦੀ ਧਰਤੀ ਉੱਤੇ ਭਾਰਤ ਵਾਸੀਆਂ ਦੀ ਆਨ ਅਤੇ ਸ਼ਾਨ ਲਈ ਫਾਂਸੀ ਦਾ ਰੱਸਾ ਚੁੰਮਣ ਵਾਲੇ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਦੀ ਯਾਦ ਵਿੱਚ ਬਣੇ ਖੇਡ ਸਟੇਡੀਅਮ ਦੇ ਨਾਲ ਹੀ ਕੂੜੇ ਦਾ ਡੰਪ ਬਣਾਉਣ ਦਾ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸ ਸਬੰਧ ਵਿੱਚ ਜਲਿਆਂਵਾਲੇ ਬਾਗ ਦੀ ਸ਼ਹੀਦ ਮਾਤਾ ਹਰਕੌਰ ਦੇ ਪਰਿਵਾਰ ਵਿੱਚੋਂ ਅਜੇਵੀਰ ਸਿੰਘ ਸੰਧੂ ਲੋਪੋਕੇ, ਆਲਮ ਸਿੰਘ, ਗੇਂਦਰ ਸਿੰਘ, ਸਤਨਾਮ ਸਿੰਘ, ਨੰਬਰਦਾਰ ਕਾਬਲ ਸਿੰਘ ਤੇ ਹੋਰਨਾਂ ਨੇ ਇਸ ਡੰਪ ਦਾ ਸਖਤ ਵਿਰੋਧ ਕਰਦਿਆਂ ਕਿਹਾ ਕਿ ਪਿਛਲੀਆਂ ਸਰਕਾਰਾਂ ਸਮੇਂ ਸ਼ਹੀਦਾਂ ਦੀ ਯਾਦ ਵਿੱਚ ਖੇਡ ਸਟੇਡੀਅਮ, ਜਲਿਆਂਵਾਲੇ ਬਾਗ ਦੀ ਸ਼ਹੀਦ ਮਾਤਾ ਹਰਕੌਰ ਦੀ ਯਾਦ ਵਿੱਚ ਸਮਾਰਕ ਅਤੇ ਹੋਰ ਜ਼ਿਕਰਯੋਗ ਕੰਮ ਕੀਤੇ ਗਏ ਸਨ ਅਤੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕੀਤੀ ਗਈ, ਪਰ ਹੁਣ ਸਟੇਡੀਅਮ ਦੇ ਨਾਲ ਕੂੜੇ ਦਾ ਡੰਪ ਬਣਾਇਆ ਜਾ ਰਿਹਾ ਹੈ ਜੋ ਨਹੀਂ ਬਣਨਾ ਚਾਹੀਦਾ। ਉਧਰ ਇਸ ਸੰਬੰਧੀ ਬੀਡੀਪੀਓ ਚੋਗਾਵਾਂ ਮਲਕੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇੱਥੇ ਕੋਈ ਕੂੜੇ ਦਾ ਡੰਪ ਨਹੀਂ ਬਣਾਇਆ ਜਾ ਰਿਹਾ, ਸਗੋਂ ਨਰੇਗਾ ਲਗਾ ਕੇ ਸਫਾਈ ਕਰਵਾਈ ਜਾ ਰਹੀ ਹੈ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।